ਜਿਹੜੇ ਏਜੰਟਾਂ ਨੇ ਲੋਕਾਂ ਦਾ ਪੈਸਾ ਠੱਗਿਆ ਹੋਵੇ ਕਿਤੇ ਉਹਨਾਂ ਤੋਂ ਜਾਂ ਏਜੰਟਾਂ ਦੇ ਨਾਲ ਸੈਟਿੰਗਾਂ ਕਰਕੇ ਕਰੋੜਾਂ ਰੁਪਇਆ ਲੈ ਕੇ ਫਿਰ ਅੱਜ ਦਿਹਾੜੀ ਦੇ ਉੱਤੇ ਵੀ ਇਹ ਸੱਦੇ ਵੇ ਹੋਣ।
10,000 ਰੁਪਏ ਦਾ ਇਲਜ਼ਾਮ ਲਾਇਆ, ਇੰਨੀ ਪਬਲਿਕ ਦਾ ਮੈਂ ਕਹਿੰਦਾ ਰੁਪਈਆ ਰੁਪਈਆ ਵੀ ਨਹੀਂ ਆਉਣਾ। ਵੀ ਜਦੋਂ ਜੱਟ ਨਾਲ ਮਜ਼੍ਹਬੀ ਖੜ੍ਹ ਜੇ ਨਾ, ਫਿਰ ਲਹਿਰ ਕੁਛ ਹੋਰ ਹੁੰਦੀ ਆ ਬਾਈ। ਦੇਖੋ, ਆਪਾਂ ਉਹਦੀ ਇੱਜ਼ਤ ਕਰਦੇ ਆ, ਆਪਣੇ ਪਿਓਆਂ ਸਮਾਨ ਹੈ। ਕੀ ਰਹਿ ਗਿਆ?
ਅੱਜ ਤੁਸੀਂ ਕਹਿੰਦੇ ਮੈਂ ਇੱਜ਼ਤ ਕਰਦਾ, ਉਸ ਦਿਨ ਤੁਸੀਂ ਕਹਿੰਦੇ ਸੀ ਮੈਂ ਫੋੜੇ ਕਰ ਦੇਣੇ ਤੇਰੇ ਮਾਰ ਮਾਰ ਲਫੇੜੇ।
Rangreta ਸਾਹਿਬ, ਤੂੰ ਤਾਂ ਉਹਦੇ ਫੁੰਸੀ ਦੇਖੇ ਨੇ, ਪਰ ਅਸੀਂ ਕੁੱਟ-ਕੁੱਟ ਕੇ ਨਾ ਤੇਰੇ ਚਿੱਤ ਤੇ ਫੋੜੇ ਕਰ ਦਿਆਂਗੇ। ਫਿਰ ਉਹ ਤੁਹਾਨੂੰ ਪਤਾ ਫਿਰ ਫੋੜੇ ਤਾਂ ਐਂ ਹੋ ਜਾਂਦੇ ਨਾ, ਜੇ ਨਾ ਕੋਈ ਕਾਰਵਾਈ ਕਰਦੀ ਸਰਕਾਰ ਫਿਰ ਫੋੜੇ ਵੀ ਕਰ ਦਿੰਦੇ। ਗੁਰੂ ਦਾ ਸਿੰਘ ਆ ਜਿਹੜਾ ਮਜ਼੍ਹਬੀ ਸਿੰਘ ਆ, ਪਹਿਲਾਂ ਇਹ ਘਬਰਾਉਂਦਾ ਨਹੀਂ, ਜੇ ਘਬਰਾ ਜੇ ਫਿਰ ਲੋਟ ਨਹੀਂ ਆਉਂਦਾ।
ਜਿੰਨੇ ਕੁ ਢਿੱਲੇ ਕੁ ਸ਼ਬਦਾਂ ਦੇ ਵਿੱਚ ਤੁਸੀਂ ਬੋਲ ਰਹੇ ਹੋ, ਮੈਨੂੰ ਲੱਗਦਾ ਇਹ ਤੋਂ ਬਾਅਦ ਤੁਸੀਂ ਭਾਨੇ ਬਾਈ ਨੂੰ ਇਹ ਕਹਿ ਦੋਗੇ ਵੀ ਬਾਈ ਰਹਿਣ ਦੇ ਯਾਰ, ਛੱਡ ਪਰਾਂ, ਕੀ ਬੋਲਣਾ ਲੋਕਾਂ ਲਈ, ਛੱਡ ਹੁਣ ਚੁੱਪ ਕਰ।
ਜਿਹੜਾ ਸਾਡੇ ਵਾਲਾ ਖੂਨ ਆ ਨਾ, ਇਹ ਚੁੱਪ ਕਰਕੇ ਬੈਠਣ ਵਾਲਾ ਨਹੀਂ ਹੈਗਾ।
ਪਰ ਬਾਈ ਲੋਕ ਬਹੁਤ ਸਾਰੇ ਕਮੈਂਟ ਇਹ ਕਰ ਰਹੇ ਆ, bhagwant mann ਦੀਆਂ ਜਾਂ Bhana Sidhu ਦੇ ਨਾਲ ਬਹੁਤ ਸਾਰੀਆਂ ਪੋਸਟਾਂ ਵਿਰੋਧ ਦੇ ਵਿੱਚ ਵੀ ਹੁਣ ਪੈ ਰਹੀਆਂ, ਬਹੁਤ ਸਾਰੇ ਪੇਜ ਹੈ, ਥੱਲੇ ਕਮੈਂਟ ਇਹ ਆ ਰਹੇ ਵੀ bhagwant mann ਸਾਹਿਬ ਚਾਹੇ ਲੱਖ ਆ ਜਾਵੇ, ਚਾਹੇ ਬੰਦਾ ਆ ਜਾਵੇ ਉੱਥੇ 2 ਲੱਖ, ਇਹ ਬੰਦਿਆਂ ਨੂੰ ਛੱਡਿਓ ਨਾ, ਇਹਨਾਂ ਨੇ Punjab ਦਾ ਮਾਹੌਲ ਖਰਾਬ ਕਰਨਾ ਔਰ Punjab ਦਾ ਮਾਹੌਲ ਖਰਾਬ ਕੀਤਾ ਹੋਇਆ ਸੀ, ਵਧੀਆ ਤੁਸੀਂ ਨੂੜ ਲਿਆ। Bhana Sidhu ਦੇ ਹੱਕ ਦੇ ਵਿੱਚ ਹਜ਼ਾਰਾਂ ਲੋਕਾਂ ਦਾ ਇਕੱਠ ਇਕੱਤਰ ਹੁੰਦਾ ਹੈ ਪਿੰਡ Kotduna ਦੇ ਵਿੱਚ ਤੇ Bhana Sidhu ਦੇ ਹੱਕ ਦੇ ਵਿੱਚ ਇੱਥੇ ਬਹੁਤ ਸਾਰੇ ਭਾਸ਼ਣ ਵੀ ਹੁੰਦੇ ਨੇ ਤੇ ਉਹਨਾਂ ਦੇ ਵਿੱਚੋਂ ਹੀ ਜਿਹੜੇ ਬਹੁਤ ਸਾਰੇ ਲੋਕ ਤਾਂ ਹੁਣ ਆਪੋ ਆਪਣੇ ਘਰਾਂ ਨੂੰ ਚਲੇ ਗਏ ਨੇ ਤੇ ਬਹੁਤ ਸਾਰੇ ਲੋਕ ਅਜੇ ਵੀ ਇੱਥੇ ਇਕੱਤਰ ਨੇ ਤੇ ਉਹਨਾਂ ਦੇ ਵਿੱਚ sarpanch ਸਾਹਿਬ ਵੀ, ਹਾਲਾਂਕਿ ਪੰਚਾਇਤਾਂ ਭੰਗ ਹੋ ਚੁੱਕੀਆਂ ਨੇ ਪਰ ਹੁਣ sarpanch ਸਾਹਿਬ ਦੇ ਨਾਲ ਨਾਲ ਹੀ ਪ੍ਰਚਲਿਤ ਨੇ sarabjit Singh ਜੀ। ਸੋ ਗੱਲਬਾਤ ਕਰਦੇ ਹਾਂ। ਪਿਛਲੀ ਇੰਟਰਵਿਊ ਵਿੱਚ ਕਿਹਾ ਸੀਗਾ ਵੀ ਦੇਖਣਾ ਚਾਹੁੰਦਾ ਇੱਕ ਆਵਾਜ਼ ਦੇ ਕੇ ਪੰਚਾਇਤ ਵੱਲੋਂ ਪਿੰਡ ਦਾ sarpanch ਹੋਣ ਦੇ ਨਾਤੇ sarpanch ਰਹੇ ਹੋ ਵੀ ਇਸ ਕਰਕੇ ਵੀ ਲੋਕ ਨਾਲ ਖੜ੍ਹਦੇ ਆ ਜਾਂ ਨਹੀਂ ਖੜ੍ਹਦੇ, ਤਾਂ ਬਾਈ ਜੀ ਕੀ ਲੱਗਦਾ ਹੁਣ?
ਜਿੰਨੇ ਵੀ ਬਾਈ ਇੱਥੇ ਸਾਡੀ ਪਬਲਿਕ ਆਈ ਹੈ, ਲੋਕ ਆਏ ਨੇ, ਸਾਰਿਆਂ ਨੂੰ ਆਮਨੇ ਵੱਲੋਂ, ਮੇਰੇ ਵੱਲੋਂ ਦਿਲੋਂ ਧੰਨਵਾਦ ਆ ਬਾਈ, ਜਿਹੜਾ ਸਾਡਾ ਇੱਕ ਰੋਕ ਕੇ Punjab ਦਾ ਦਰਦ ਰੋ ਕੇ ਦਿਖਾਇਆ ਸੀਗਾ। ਸਾਨੂੰ ਐ ਸੀ ਵੀ ਲੋਕ ਕਿਤੇ ਸਾਡਾ ਮਜ਼ਾਕ ਨਾ ਸਮਝਣ, ਠੀਕ ਹੈ। ਅੱਜ ਜਿਹੜਾ ਸਾਡੇ ਬਾਈ ਨਾਲ ਹੋਏ ਧੱਕਿਆ ਹੋਇਆ ਜਿਹੜਾ, ਅੱਜ ਉਹਦਾ ਸਾਨੂੰ ਸਕੂਨ ਮਿਲ ਗਿਆ ਵੀ ਸਾਡੇ ਨਾਲ ਲੋਕਾਂ ਦੀ ਆਵਾਜ਼ ਹੈਗੀ ਆ, ਲੋਕਤੰਤਰ ਹੈਗਾ।
ਸੱਚਮੁੱਚ ਸਕੂਨ ਮਿਲ ਗਿਆ। ਕਿਤੇ ਇਹ ਤਾਂ ਨਹੀਂ ਹੈ ਵੀ ਏਜੰਟਾਂ ਤੋਂ, ਜਿਹੜੇ ਏਜੰਟਾਂ ਨੇ ਲੋਕਾਂ ਦਾ ਪੈਸਾ ਠੱਗਿਆ ਹੋਵੇ ਕਿਤੇ ਉਹਨਾਂ ਤੋਂ ਜਾਂ ਏਜੰਟਾਂ ਦੇ ਨਾਲ ਸੈਟਿੰਗਾਂ ਕਰਕੇ ਕਰੋੜਾਂ ਰੁਪਇਆ ਲੈ ਕੇ ਫਿਰ ਅੱਜ ਦਿਹਾੜੀ ਦੇ ਉੱਤੇ ਵੀ ਇਹ ਸੱਦੇ ਵੇ ਹੋਣ ਵੀ ਲਓ ਭਾਈ ਤੁਹਾਨੂੰ ਉਹਨਾਂ ਵਿੱਚੋਂ ਹੀ ਪੈਸਾ, ਜਿਵੇਂ ਰਾਜਨੀਤਿਕ ਪਾਰਟੀਆਂ, ਸਿਆਸੀ ਪਾਰਟੀਆਂ ਦੀਆਂ ਰੈਲੀਆਂ ਦੇ ਵਿੱਚ ਦੇਖਿਆ ਜਾਂਦਾ, ਕੋਈ ਸ਼ਰਾਬ ਲਈ ਸੱਦਿਆ ਹੁੰਦਾ ਬਾਈ ਜੀ, ਕੋਈ ਦਿਹਾੜੀ ਦੇ ਉੱਤੇ ਬੁਲਾਇਆ ਹੁੰਦਾ, ਉਹ ਮੈਂ ਤਾਂ ਨਹੀਂ ਤੇ ਸੱਦੇ ਪੱਤੇ ਅੱਜ।
10,000 ਰੁਪਏ ਦਾ ਇਲਜ਼ਾਮ ਲਾਇਆ, ਇੰਨੀ ਪਬਲਿਕ ਦਾ ਮੈਂ ਕਹਿੰਦਾ ਰੁਪਈਆ ਰੁਪਈਆ ਵੀ ਨਹੀਂ ਆਉਣਾ।
ਅੱਛਾ।
ਹਾਂ, ਇੰਨੀ ਪਬਲਿਕ ਦਾ ਰੁਪਏ 10,000 ਰੁਪਏ ਇਲਜ਼ਾਮ ਲਾਉਂਦੇ ਨੇ, ਬਾਈ ਨੇ 10,000 ਰੁਪਇਆ ਲੈ ਲਿਆ। ਬਾਈ 10,000 ਰੁਪਇਆ ਨਹੀਂ ਲੈਂਦਾ। ਤੁਹਾਨੂੰ ਅੱਜ ਕਹਿੰਦੇ ਆ, ਤੁਹਾਡੀ ਕਚਹਿਰੀ 'ਚ ਕਹਿੰਦੇ ਆ, ਮੇਰੇ ਸਾਰੇ ਪਿੰਡ ਦੇ ਖੜੇ ਨੇ, ਜੇ ਸਾਨੂੰ ਕੋਈ 5 ਰੁਪਏ ਸਾਬਤ ਕਰਦੇ, 5 ਰੁਪਏ, ਤਾਂ ਅਸੀਂ ਸਿਰ ਦੇਣ ਨੂੰ ਵੀ ਤਿਆਰ ਹਾਂ।
ਠੀਕ ਹੈ, ਬਾਕੀ ਸਾਨੂੰ ਪਤਾ ਵੀ ਜਦੋਂ ਜੱਟ ਨਾਲ ਮਜ਼੍ਹਬੀ ਖੜ ਜੇ ਨਾ, ਫਿਰ ਲਹਿਰ ਕੁਛ ਹੋਰ ਹੁੰਦੀ ਆ ਬਾਈ। ਜਿਹੜਾ Rangreta ਕਹਾਉਂਦਾ ਤਾਂ ਉਹ ਵੀ ਮਜ਼੍ਹਬੀ ਆ, ਪਰ ਉਹ ਪਿਓਰ ਨਹੀਂ ਹੈਗਾ। ਪਿਓਰ ਕਿਉਂ ਨਹੀਂ ਹੈਗਾ ਉਹ? ਜਿਹੜਾ ਮਜ਼੍ਹਬੀ ਸਿੱਖ ਆ ਉਹ ਆਪਦੇ ਤੇ ਦੁੱਖ ਝੱਲੂਗਾ, ਲੋਕਾਂ ਦੇ ਦੁੱਖ ਨਹੀਂ ਝੱਲਦਾ ਕਦੇ। ਇਤਿਹਾਸ ਪੜ੍ਹ ਕੇ ਦੇਖ ਲਿਓ, ਜਿਹੜਾ ਮਜ਼੍ਹਬੀਆਂ ਦਾ ਘਰ ਹੋਊਗਾ ਉਹ ਚੜ੍ਹਦੇ ਵਾਲੇ ਪਾਸੇ ਹੋਊ। 100।
ਜੇਲ੍ਹ ਚੋਂ ਆ ਕੇ ਫੇਰ ਬੋਲੂਗਾ, ਉਹਨਾਂ ਕਹਿਣਾ ਪਿਓਰ ਨੂੰ ਮੇਰੇ ਪਰ ਸਪਰੇਅ ਕੀਤੀ ਹੋਈ ਹੈ ਕਿਸੇ ਤਰ੍ਹਾਂ ਦੀ ਵੀ ਤੁਸੀਂ ਜੀ ਔਰਗੈਨਿਕ ਹੋ।
ਦੇਖੋ, ਆਪਾਂ ਉਹਦੀ ਇੱਜ਼ਤ ਕਰਦੇ ਹਾਂ, ਆਪਣੇ ਪਿਓਆਂ ਸਮਾਨ ਹੈ। ਪਰ ਸਾਨੂੰ ਲੋਕਾਂ ਨੇ ਜਦੋਂ ਹੁਣ ਫੜਿਆ ਗਿਆ, ਉਹ ਉੱਤੇ ਪਰਚਾ ਹੋ ਗਿਆ, ਸਾਨੂੰ ਕਹਿੰਦੇ ਵੀ ਤੁਸੀਂ, ਮੈਂ ਕਿਹਾ ਯਾਰ ਜੇ ਅਸੀਂ ਆ ਕੇ ਇਹਨੂੰ ਕਟਾਉਣ ਲੱਗੇ ਫਿਰ ਸਾਡੀ ਸੋਚ ਦਾ ਉਹਦਾ ਤੇ ਦਿਨ ਰਾਤ ਦਾ ਫਰਕ ਹੈ, ਫਿਰ ਸਾਡਾ ਉਹਦੇ 'ਚ ਫਿਰ ਸਾਡੇ 'ਚ ਫਰਕ ਕੀ ਰਹਿ ਗਿਆ?
ਅੱਜ ਤੁਸੀਂ ਕਹਿੰਦੇ ਮੈਂ ਇੱਜ਼ਤ ਕਰਦਾ, ਉਸ ਦਿਨ ਤੁਸੀਂ ਕਹਿੰਦੇ ਸੀ ਮੈਂ ਫੋੜੇ ਕਰ ਦੇਣੇ ਤੇਰੇ ਮਾਰ ਮਾਰ ਲਫੇੜੇ।
ਫਿਰ ਉਹ ਤੁਹਾਨੂੰ ਪਤਾ ਫਿਰ ਫੋੜੇ ਤਾਂ ਐਂ ਹੋ ਜਾਂਦੇ ਨਾ, ਜੇ ਨਾ ਕੋਈ ਕਾਰਵਾਈ ਕਰਦੀ ਸਰਕਾਰ ਫਿਰ ਫੋੜੇ ਵੀ ਕਰ ਦਿੰਦੇ। ਦੇਖ ਲੈਂਦੇ ਆ, ਗੁਰੂ ਦਾ ਸਿੰਘ ਆ ਜਿਹੜਾ ਮਜ਼੍ਹਬੀ ਸਿੰਘ ਆ, ਪਹਿਲਾਂ ਇਹ ਘਬਰਾਉਂਦਾ ਨਹੀਂ, ਜੇ ਘਬਰਾ ਜੇ ਫਿਰ ਲੋਟ ਨਹੀਂ ਆਉਂਦਾ, ਫੇਰ ਨਹੀਂ ਲੋਟ ਆਉਂਦਾ ਇਹ। ਠੀਕ ਹੈ, ਮੈਂ ਕਹਿੰਦਾ ਪਰਮਾਤਮਾ ਸਾਡੇ ਤੇ ਚੜ੍ਹਦੀ ਕਲਾ ਰੱਖੇ। ਜਿਹੜਾ ਲੋਕਾਂ ਦਾ ਐਡਾ ਹੰਗਾਰਾ ਮਿਲਿਆ, ਜਿਹੜੇ ਬਾਹਰਲੇ ਦੇਸ਼ਾਂ ਦੇ ਵਿੱਚ ਅੱਜ ਜਿਹੜੇ Kotduna ਦੀ ਧਰਤੀ ਤੇ ਆਏ ਨੇ, ਇਹ ਕਰਮ ਵਾਲੇ ਲੋਕ ਨੇ। ਪਰ ਇਹ ਲੋਕਾਂ Kotduna ਦੀ ਧਰਤੀ ਨੂੰ ਜਿੰਨੇ ਬਾਹਰ ਕੈਨੇਡਾ ਅਮਰੀਕਾ ਦੇ ਵਿੱਚ ਬੈਠੇ ਨੇ ਸਾਰੇ, ਉਹ ਤਰਸ ਰਹੇ ਨੇ। ਉਹਨਾਂ ਦੇ ਇੰਨੇ ਮੈਨੂੰ ਫੋਨ ਆਏ, ਮੈਂ ਉਹਨਾਂ ਦਾ ਵੀ ਦਿਲੋਂ ਧੰਨਵਾਦ ਕਰਦਾ ਵੀ ਉਹਨਾਂ ਨੇ ਸਾਡੀ ਇੰਨੀ ਸਪੋਰਟ ਕਰੀ ਆ ਬਈ, ਇੰਨੇ ਬੰਦੇ ਭੇਜਣ ਜਿੰਨੇ ਵੀ ਤੁਸੀਂ ਕਹਿ ਸਕਦੇ।
ਪਰ ਬਾਈ ਲੋਕ ਬਹੁਤ ਸਾਰੇ ਕਮੈਂਟ ਇਹ ਕਰ ਰਹੇ ਆ, bhagwant mann ਦੀਆਂ ਜਾਂ Bhana Sidhu ਦੇ ਨਾਲ ਬਹੁਤ ਸਾਰੀਆਂ ਪੋਸਟਾਂ ਵਿਰੋਧ ਦੇ ਵਿੱਚ ਵੀ ਹੁਣ ਪੈ ਰਹੀਆਂ, ਬਹੁਤ ਸਾਰੇ ਪੇਜ ਹੈ, ਥੱਲੇ ਕਮੈਂਟ ਇਹ ਆ ਰਹੇ ਵੀ bhagwant mann ਸਾਹਿਬ ਚਾਹੇ ਲੱਖ ਆ ਜਾਵੇ ਚਾਹੇ ਬੰਦਾ ਆ ਜਾਵੇ ਉੱਥੇ 2 ਲੱਖ, ਇਹ ਬੰਦਿਆਂ ਨੂੰ ਛੱਡਿਓ ਨਾ, ਇਹਨਾਂ ਨੇ Punjab ਦਾ ਮਾਹੌਲ ਖਰਾਬ ਕਰਨਾ ਔਰ Punjab ਦਾ ਮਾਹੌਲ ਖਰਾਬ ਕੀਤਾ ਹੋਇਆ ਸੀ, ਵਧੀਆ ਤੁਸੀਂ ਨੂੜ ਲਿਆ।
ਸਾਡਾ Bhana Sidhu Punjab ਦਾ ਮਾਹੌਲ ਨਹੀਂ ਖਰਾਬ ਕਰਦਾ। ਹੁਣ ਇਹ ਲੋਕ ਦੱਸਣਗੇ, ਜਿਹੜੀਆਂ ਯੂਨੀਅਨਾਂ ਅੱਜ ਆਈਆਂ ਸੀਗੀਆਂ, ਅਸੀਂ ਆਪਦੀ ਝੋਲੀ ਉਹਨਾਂ ਦੀ ਝੋਲੀ 'ਚ ਕਿਉਂ ਇਕੱਠ ਪਾਇਆ ਇਹ ਵੀ ਕਈ ਵਾਰੀ ਸਾਡੇ ਲਈ ਨੌਲੇਜ ਨਹੀਂ ਹੈਗੀ, ਸਾਨੂੰ ਜ਼ਮਾਨਤਾਂ ਕਰਾਉਣੀਆਂ ਆਉਂਦੀਆਂ ਨੇ, ਉਹ ਸਾਡਾ 15 ਸਾਲ ਦਾ ਤਜਰਬਾ ਮੇਰਾ, ਜ਼ਮਾਨਤਾਂ ਮੈਨੂੰ ਕਰਾਉਣੀਆਂ ਆਉਂਦੀਆਂ ਨੇ, ਪਰ ਜਿਹੜਾ ਯੂਨੀਅਨਾਂ ਲਵੇ ਸਮਾਨ ਆ ਉਹ ਸਾਡੇ ਕੋਲੇ ਨਹੀਂ ਹੈਗਾ। ਉਹਦੇ ਕਰਕੇ ਅਸੀਂ ਪਿੰਡ ਦੇ ਸਾਹਮਣੇ, ਲੋਕਾਂ ਦੇ ਸਾਹਮਣੇ ਅਸੀਂ ਯੂਨੀਅਨਾਂ ਦੇ ਝੋਲੀ 'ਚ ਕੰਮ ਪਾਇਆ ਵੀ ਸਾਡਾ ਕੰਮ ਸੀ ਹੋਕਾ ਦੇਣਾ, ਹੋਕਾ ਦੇ ਕੇ ਅਸੀਂ ਲੋਕਾਂ ਦੇ ਸਾਹਮਣੇ ਉਹਨਾਂ ਦੀ ਝੋਲੀ 'ਚ ਕੰਮ ਪਾਤਾ ਵੀ ਤੁਹਾਨੂੰ ਜਿਵੇਂ ਠੀਕ ਲੱਗਦਾ ਉਵੇਂ ਕਰੋ ਜੀ।
ਤਾਂ ਵੀਰ ਭਾਨੇ ਦਾ ਭਰਾ ਅਮਨਾ ਵੀ ਆ। ਅਮਨੇ ਵੀਰ, ਅੱਜ ਦਾ ਇਕੱਠ ਕਿਸ ਤਰ੍ਹਾਂ ਲੱਗਿਆ? ਇੰਨੇ ਦੀ ਉਮੀਦ ਹੈਗੀ ਸੀ ਵੀ Bhana Sidhu ਨੂੰ ਪਿਆਰ ਕਰਨ ਵਾਲੇ ਲੋਕ ਇੰਨੇ ਨੇ?
ਉਮੀਦ ਹੈਗੀ ਵੀ ਸੀਗੀ ਜੀ ਵੀ ਜ਼ਰੂਰ ਆਉਣਗੇ ਜਿਹੜੇ ਪਿਆਰ ਕਰਦੇ ਨੇ, ਪਰ ਉਮੀਦ ਤੋਂ ਜ਼ਿਆਦਾ ਹੋਇਆ ਜੀ। ਜਿੰਨਾ ਵੀ ਇਕੱਠ ਹੋਇਆ ਸਾਰਿਆਂ ਦਾ ਧੰਨਵਾਦ ਕਰਦਾ ਮੈਂ ਬਹੁਤ ਬਹੁਤ। ਅੱਗੇ ਦੀ ਜਿਵੇਂ ਰਣਨੀਤੀ ਹੋਊ ਕੋਈ, ਜਿਵੇਂ ਕਮੇਟੀ ਕਹੂਗੀ ਉਵੇਂ ਰਣਨੀਤੀ ਚੱਲੂਗੀ ਜੀ।
5 ਫਰਵਰੀ ਤੁਸੀਂ ਦਿੱਤੀ ਹੈ ਬਾਈ, ਤੁਹਾਨੂੰ ਲੱਗਦਾ ਵੀ ਸਰਕਾਰ ਜਿਹੜੀ ਝੁਕੂਗੀ? ਪਤਾ ਇਹ ਵੀ ਲੱਗਦਾ ਕਹਿੰਦੇ ਹੋਰ ਪਰਚੇ ਵੀ ਪਾਉਣ ਦੀ ਤਿਆਰੀ ਹੈ ਜਾਂ ਪਾਏ ਗਏ ਨੇ।
ਦੇਖੋ ਜੀ, ਝੁਕਣ ਚੁਕਾਉਣ ਨੂੰ ਸਾਡੀ ਕਿਹੜਾ ਕੋਈ ਮੰਨ ਲਓ ਕੋਈ ਪਰਸਨਲ ਦੁਸ਼ਮਣੀ ਹੈ, ਪਰ ਉਹ ਤਾਂ ਕੱਢ ਰਹੇ ਨੇ। ਪਰ ਅਸੀਂ ਤਾਂ ਇੱਕ ਇਨਸਾਫ ਹੀ ਮੰਗਦੇ ਹਾਂ ਨਾ ਕਿ ਆਹ ਇਹ ਤਾਂ ਕੋਈ ਗੱਲ ਹੀ ਨਹੀਂ ਨਾ ਬਣਦੀ ਕਿ ਉੱਧਰੋਂ ਪਰਚਾ ਪਾਇਆ ਉੱਧਰ ਠੋਕਤਾ, ਉੱਧਰੋਂ ਪਰਚਾ ਪਾਇਆ ਉੱਧਰੋਂ ਠੋਕਤਾ। ਸਾਡੇ ਪਰਿਵਾਰ ਨੂੰ ਤਾਂ ਇੱਕ ਮੰਨ ਲਓ ਪਹਿਲਾਂ ਬੇਨਤੀ ਕਰਦੇ ਹਾਂ, ਫਿਰ ਜਥੇਬੰਦੀਆਂ ਜਿਵੇਂ ਵੀ ਚੱਲਣਗੀਆਂ ਉਹਨਾਂ ਦੇ ਪ੍ਰੋਗਰਾਮ ਨਾਲ ਬਸ ਉਵੇਂ ਚੱਲਿਆ ਜਾਊਗਾ ਜੀ।
ਜਿੰਨੇ ਕੁ ਢਿੱਲੇ ਕੁ ਸ਼ਬਦਾਂ ਦੇ ਵਿੱਚ ਤੁਸੀਂ ਬੋਲ ਰਹੇ ਹੋ, ਮੈਨੂੰ ਲੱਗਦਾ ਇਹ ਤੋਂ ਬਾਅਦ ਤੁਸੀਂ ਭਾਨੇ ਬਾਈ ਨੂੰ ਇਹ ਕਹਿ ਦੋਗੇ ਵੀ ਬਾਈ ਰਹਿਣ ਦੇ ਯਾਰ, ਛੱਡ ਪਰਾਂ, ਕੀ ਬੋਲਣਾ ਲੋਕਾਂ ਲਈ, ਛੱਡ ਹੁਣ ਚੁੱਪ ਕਰ ਜਾ।
ਦੇਖੋ, ਕਹਿਣ ਨੂੰ ਤਾਂ ਪਹਿਲਾਂ ਵੀ ਕਹਿੰਦੇ ਸੀਗੇ ਜੀ, ਠੀਕ ਹੈ, ਪਰ ਜਿਹੜਾ ਸਾਡੇ ਵਾਲਾ ਖੂਨ ਆ ਨਾ, ਇਹ ਚੁੱਪ ਕਰਕੇ ਬੈਠਣ ਵਾਲਾ ਨਹੀਂ ਹੈਗਾ, ਠੀਕ ਹੈ। ਪਹਿਲਾਂ ਵੀ ਕਿੰਨੇ ਪਰਚੇ ਪਏ ਨੇ, ਠੀਕ ਹੈ, ਉਦੋਂ ਵੀ ਚੱਲੀ ਗਿਆ ਕੰਮ। ਹੁਣ ਇਸ ਵਾਰ ਪਰ ਜਿਸ ਹਿਸਾਬ ਨਾਲ ਲੋਕਾਂ ਦਾ ਪਿਆਰ ਹੈ ਅਤੇ ਲੋਕਾਂ ਦੀ ਉਮੀਦ ਮੇਰੇ ਹਿਸਾਬ ਨਾਲ ਤੋੜਨੀ ਨਹੀਂ ਚਾਹੀਦੀ। ਇਹ ਜਿਹੜਾ ਲੜਾਈ ਹੈ, ਇਹ ਜਾਰੀ ਰਹੂਗੀ ਬਾਈ।
ਸੋ ਬਿਲਕੁਲ ਲੋਕਾਂ ਦੀ ਜਿਹੜੀ ਹੈਗੀ ਆ, ਲੋਕਾਂ ਦੇ ਲਈ ਲੜਨਾ ਜਾਰੀ ਰਹੂਗਾ, ਇਸ ਤਰ੍ਹਾਂ ਹਾਰਨ ਵਾਲੇ ਨਹੀਂ ਹੈ, ਇਹ ਕਹਿਣਾ ਹੈ ਭਾਨੇ ਵੀਰ ਦੇ ਭਰਾ ਦਾ, ਅਮਨੇ ਦਾ। ਸੋ ਬਹੁਤ ਸਾਰੇ ਲੋਕ ਇੱਥੇ ਤੁਸੀਂ ਸਾਫ਼ ਤੌਰ ਤੇ ਵੇਖ ਸਕਦੇ ਹੋ ਕਿ ਇਹ ਪੰਡਾਲ ਸੀਗਾ, ਇੱਥੇ ਵੱਡਾ ਇਕੱਠ ਹੋਇਆ ਸੀਗਾ ਤੇ ਉਸ ਇਕੱਠ ਦੇ ਵਿੱਚ ਵੱਖ-ਵੱਖ ਆਗੂ ਜਿਹੜੇ ਸੰਬੋਧਨ ਕਰਦੇ ਨੇ, ਲੋਕ ਵੱਡੀ ਗਿਣਤੀ ਦੇ ਵਿੱਚ ਪੁੱਜਦੇ ਨੇ। 5 ਤਰੀਕ ਦਾ ਅਲਟੀਮੇਟਮ ਦਿੱਤਾ ਜਾਂਦਾ ਹੈ। ਵੇਖਣਾ ਹੋਊਗਾ ਵੀ ਹੁਣ 5 ਤਰੀਕ ਨੂੰ ਸਰਕਾਰ ਦੇ ਵੱਲੋਂ Bhana Sidhu ਨੂੰ ਉਸ ਤੋਂ ਪਹਿਲਾਂ ਰਿਹਾ ਕੀਤਾ ਜਾਂਦਾ ਜਾਂ ਨਹੀਂ। ਪਰ ਪਿੰਡ ਦੇ sarpanch ਸਾਹਿਬ ਨੇ ਗੱਲ ਕੀਤੀ ਹੈ ਜਿਹੜੀ ਪਹਿਲਾਂ ਉਹਨਾਂ ਨੇ ਕਹੀ ਸੀਗੀ ਵੀ ਅਸੀਂ ਦੇਖਣਾ ਚਾਹੁੰਦੇ ਹਾਂ, ਪਰ ਉਹ ਕਹਿੰਦੇ ਵੀ ਲੋਕਾਂ ਨੇ ਉਮੀਦ ਤੋਂ ਵੱਧ ਪਿਆਰ ਦਿੱਤਾ ਤੇ ਉਹ ਲੋਕਾਂ ਦਾ ਧੰਨਵਾਦ ਕਰਦੇ ਨੇ। ਗੁਰਪ੍ਰੀਤ ਸਿੰਘ ਦੇ ਨਾਲ Jagdeep Singh Thali, Punjabi Lok Channel.